ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ, ਕੀ ਹਾਲਾਤ?
ਖੜੇ ਵੀ ਬਸ ਅਰਦਾਸ ਕਰੋ, ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ।